ਵੱਖ-ਵੱਖ ਪٹرول ਪੰਪਾਂ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕੀਤੇ ਗਏ 4 ਤੇ ਤਰ੍ਹਾਂ ਹਥਿਆਰ ਸਮੇਤ ਗ੍ਰਿਫਤਾਰ ਅੱਜ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਬਠਿੰਡਾ ਡੱਬ ਵਾਲੀ ਰੋਡ ਤੇ ਵੱਖ-ਵੱਖ ਦਿਨਾਂ ਦੇ ਵਿੱਚ ਦੋ ਪٹرول ਪੰਪਾਂ ਤੇ ਲੁੱਟ ਹੋਈ ਸੀ ਇਸ ਨੂੰ ਲੈ ਕੇ ਪੁਲਸ ਵੱਲੋਂ ਲਗਾਤਾਰ ਇਨ੍ਹਾਂ ਵਿਅਕਤੀਆਂ ਦੀ ਭਾਲ ਕੀਤੀ ਜਾ ਰਹੀ ਸੀ ਇਨ੍ਹਾਂ ਲੁਟੇਰਾਂ ਦੀ ਭਾਲ ਕੀਤੀ ਜਾ ਰਹੀ ਸੀ ਕੱ비ਤੀ ਕੱਲ ਬਟਿੰਡਾ ਦੇ ਸੀਆਈਏ ਟੂਟੀ ਥਾਣਾ ਸ਼ਕਦੀਪੂਰਸ ਪੁਲਿਸ ਪਾਰਟੀ ਵੱਲੋਂ ਸਾਂਝੇ ਆਪਰੇਸ਼ਨ ਦੇ ਵਿੱਚ ਚਾਰ ਵਿਅਕਤੀਆਂ ਦਾ ਪਿੱਛਾ ਕੀਤਾ ਗਿਆ ਜਦ ਇਹਨਾਂ ਬਲੋਂ ਆਪਣੀ ਗੱਡੀ ਪੁਲਸ ਦੇ ਮੂਰੇ ਭਜਾਈਗੀ ਤਾਂ ਗੱਡੀ ਜਾ ਕੇ ਖੰਬੇ ਦੇ ਨਾਲ ਟਕਰਾ ਗਈ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਵੀ ਜੱਟ ਵੀ ਹੋਇਆ ਜੋ ਬਟਿੰਡਾ ਦੇ ਸਿਗਲਾ ਹਸੜ ਵਿਖੇ ਜੀਰੇ ਲਾ ਜਾਏ ਅਤੇ ਤਿੰਨ ਵਿਅਕਤੀਆਂ ਨੂੰ 23 ਤਹਾਰਾ ਸਮੇਤ ਬਟਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੁਣ ਇਸ ਲੱਖਾਂ ਦੇ ਪਿੱਛੇ ਹੋਣਗੇ ਅੱਜ ਇਹਨਾਂ ਦਾ ਜਿਹੜਾ ਹੈ ਆਪਣਾ ਰਮਾਂਡਾ ਦਿੱਤਾ ਜਾਵੇਗਾ ਤੇ ਇਹਨਾਂ ਦੇ ਕੋਲ ਹੋਰ ਵੀ ਡੰਗਾਈ ਦੇ ਨਾਲ ਪੁੱਛਗਿਰ ਕੀਤੀ ਜਾਵੇਗੀ ਇਹਨਾਂ ਵੱਲੋਂ ਹੋਰ ਕਿੱਥੇ ਕਿੱਥੇ ਵਾਰਦਾਤਾਂ ਨੂੰ ਜਾਣ ਦਿੱਤਾ ਹੈ ਇਸ ਸਬੰਧੀ ਵੀ ਇਹਨਾਂ ਦੇ ਕੋਲ ਪੁੱਛਗਿਰ ਕੀਤੀ ਜਾਵੇਗੀ ਇਸ ਮੌਕੇ ਸੀਨੀਅਰ ਅਧਿਕਾਰੀਆਂ ਨੇ ਕਿਹਾ ਕਿ ਇਹਨਾਂ ਦੇ ਵਿੱਚ ਇੱਕ ਵਿਅਕਤੀ ਜੋ ਹੈ ਉਹ ਟੈਕਸੀ ਡਰਾਈਵਰ ਹੈ ਅਤੇ ਬਾਕੀ ਵਿਅਕਤੀ ਵਿਲੇ ਹਨ ਇਹ ਬੇਵਕਫਾਰ ਹਨ ਅਤੇ ਇਹਨਾਂ ਵੱਲੋਂ ਜਿਹੜਾ ਇਹਨਾਂ ਦੋ ਲੋਕਾਂ ਨੂੰ ਤੋਂ ਪੰਪਾ ਦੇ ਉੱਤੇ ਰੁੱਕ ਦੀ ਵਾਰਦਾਤ ਨੂੰ ਜਾਣ ਦਿੱਤਾ ਆ ਉਸ ਨੂੰ ਸੁਣੋ ਕਿ ਕੀ ਕਹਿੰਦੇ ਨੇ ਬਠਿੰਡਾ ਪੁੱਛਦੇ ਸੀਨੀਅਰ ਅਧਿਕਾਰੀ ਜੀ ਇੱਕ ਜਾਨ ਖਲੋ ਜੀ ਦੋ ਤਾਂ ਅੰਸਰ ਆਉਂਦਾ ਪਰਮਨ ਕਰਦੇ 99 ਇਸਰ ਇਸੇ ਮਾਮਲੇ ਦੇ ਤਸੱਬ ਜੀ ਅੱਜ ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ ਕਿਉਂਕਿ ਬੀਤੇ ਦਿਨਾਂ ਦੇ ਵਿੱਚ ਦੋ ਵਾਰਦਾਤਾਂ ਹੋਈਆਂ ਨੇ 1 ਪੰਜ ਤੇ 6 ਦੀ ਦਰਬਿਆਨੀ ਰਾਤ ਜਿੱਥੇ ਬਾਂਸਲ ਪੈਟਰੋਲ ਪੰਪ ਦੇ ਵਿੱਚੋਂ ਇੱਕ ਚਾਰ ਜਿਹੜੇ ਅਣਪਛਾਤੇ ਵਿਅਕਤੀਆਂ ਨੇ ਲੁੱਟ ਕੀਤੀ ਸੀਗੀ ਇਦੇ ਵਿੱਚ 1870 ਰੁਪਏ ਦੀ ਲੁੱਟ ਕੀਤੀ ਗਈ ਸੀ। ਇਸ ਤੋਂ ਬਾਅਦ ਫਿਰ 16 ਤੇ 17 ਦੀ ਦਰਮਿਆਨੀ ਰਾਤ ਜੀਓ પેટ્રોલ ਪੰਪ ਜਿਹੜਾ ਡਬਾਲੀ ਰੋਡ ਦੇ ਉੱਤੇ ਆ ਉਹਦੇ ਵਿੱਚ 9700 ਰੁਪਏ ਦੀ ਲੁੱਟ ਕੀਤੀ ਗਈ ਸੀ। ਤਾਂ ਇਹ ਮਤਲਬ ਜਦੋਂ ਅਸੀਂ ਤਫ਼ਤੀਸ਼ ਕੀਤੀ, ਜਾਂਚ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਕੋਈ ਇਹ ਕੋਈ ਗਰੋਪ ਦੇ ਮੈਂਬਰ ਹੈ। ਗਰੋਪ ਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਗਰੋਪ ਹੈ ਕਿਵੇਂ ਆ। ਬਟ ਇਹ ਜਿਹੜੇ ਵਿਅਕਤੀ ਸੀ ਚਾਰ ਵਿਅਕਤੀ ਇਹ ਇੱਕੋ ਹੀ ਉਹ ਇੱਕ ਕੋਈ ਵਾਰਦਾ ਮਤਲਬ ਦੋਨਾਂ ਨੇ ਦੋਨੋਂ ਵਾਰਦਾ ਤਾਂ ਇਹਨਾਂ ਵੱਲੋਂ ਇਨਜਾਮ ਦਿੱਤੀਆਂ ਪਾਈਆਂ ਗਈਆਂ ਤਾਂ ਇਹਨਾਂ ਨੂੰ ਫਿਰ ਫਾਲੋਅ ਅਪ ਕੀਤਾ ਗਿਆ ਇਹਨਾਂ ਦੇ ਸੀਸੀਟੀਵੀ ਕੈਮਰਾਜ਼ ਕੈਮਰਾ ਦੀ ਟ੍ਰੇਲ ਚੈੱਕ ਕੀਤੀ ਗਈ ਤੇ ਇਹਨਾਂ ਨੂੰ 19 ਤਰੀਕ ਨੂੰ ਇਹਨਾਂ ਨੂੰ ਕੱਲ ਅਸੀਂ ਗ੍ਰਿਫਤਾਰ ਕੀਤਾ ਇਸ ਕੈਸ ਵਿੱਚ ਜਿਹੜੀ ਉਹਨਾਂ ਨੇ ਵਾਰਦਾਤ ਵਿੱਚ ਜਿਹੜੀ ਕਾਰ ਵਰਤੀ ਹੈ ਸਲੈਰੀਓ ਗੱਡੀ ਹੈ ਉਹ ਉਹ ਬਰਾਮਦ ਹੋਈ ਹੈ ਇੱਕ ਪਿਸਟਲ ਬਰਾਮਦ ਹੋਇਆ 315 ਬੋਰ ਦਾ ਤੇ ਪੰਜ ਜਿੰਦਾ ਕਾਰਤੂਸ ਬਰਾਮਦ ਹੋਏ ਸਾਬ ਕਿੰਨੇ ਬੰਦੇ ਸੀ ਜੀ ਇਹਦੇ ਚਾਰ ਬੰਦੇ ਨੇ ਇੱਕ ਦਾ ਨਾਮ ਹਰਮਨਦੀਪ ਹੈ ਇੱਕ ਲਵਪ੍ਰੀਤ ਹੈ ਇੱਕ ਸੁਖਜੀਤ ਹੈ ਇੱਕ ਮੋਹਿਤ ਹੈ ਸਰ ਜੀ ਜਗਮੀਨ ਦਾ ਜ਼ਿਕਰ ਕੀਤਾ ਹੈ ਵੀ ਇਹ ਲੋਟੇ ਨੂੰ ਭੱਜ ਰਹੇ ਸੀ ਉਸ ਤਰ੍ਹਾਂ ਹੋਇਆ ਜਾਂ ਫਿਰ ਸ਼ਟਲ ਹਾਂਜੀ ਜਦੋਂ ਇਹਨਾਂ ਨਾਲ ਇੱਕ 스ਕਫਲ ਹੋਈ ਜਦੋਂ ਇਹ ਪੁਲਿਸ ਦੇ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਕਾਰ ਖੰਭੇ ਦੇ ਵਿੱਚ ਵੱਜੀ ਤਾਂ ਉਸ ਦੌਰਾਨ ਇਸ ਜਿਹੜਾ ਹਰਮਨਦੀਪ ਹੈ ਹਰਮਨਦੀਪ ਦੀ ਲੱਤ ਜਿਹੜੀ ਹੈ ਲੱਤ ਵਿੱਚ ਝੋਟ ਆਈ ਹੈ ਤੇ ਉਹਨੂੰ ਹਸਪੀਟਲ ਵਿੱਚ ਜਮਾ ਕਰਾ ਕੇ ਨਾਲ ਦਾਖਲ ਕਰਾ ਕੇ ਉਹਦਾ ਇਲਾਜ ਕਰਵਾਇਆ ਜਾ ਰਿਹਾ ਹੈ ਹਾਂਜੀ ਜਿਹੜਾ ਹਰਮਨਦੀਪ ਹੈ ਉਹਦੇ ਉੱਤੇ ਦੋ ਪਹਿਲਾਂ ਲੜਾਈ ਝਗੜੇ ਦੇ ਬੱਚੇ ਨੇ ਦੋਨੋਂ ਬਠਿੰਡੇ ਜ਼ਿਲ੍ਹੇ ਦੇ ਹੀ ਨੇ ਬਾਕੀ ਜਿਹੜੇ ਤਿੰਨ ਵਿਅਕਤੀ ਨੇ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ ਸਰ ਜਾਂਚ ਚ ਕੁਝ ਬਤਾਇਆ ਪਾਪੋ ਤੇ ਲੱਗੇ ਹੋਏ ਹਨ ਨਾਲ ਫਾਈਲ ਕੋਈ ਪਾਪੋ ਨਾਲ ਕਰਦੇ ਜੀ ਇਹ ਤਾਂ ਇੱਕ ਈਜ਼ੀ ਟਾਰਗੇਟ ਹੈ ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇਥੇ ਇਨੀ ਨਹੀਂ ਹੁੰਦੀ ਇੱਕ ਈਜ਼ੀ ਟਾਰਗੇਟ ਹੈ ਇਹਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈ ਇਸ ਕਰਕੇ ਇਹਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ ਤੇ ਲੁੱਟਾਂ ਖੋਹਾਂ ਬਾਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ ਉਹ 0 ਟੋਲਰੈਂਸ ਪਾਲਿਸੀ ਹੈ ਤੇ ਜਿਹੜੇ ਤਫਤੀਸ਼ ਦੇ ਵਿੱਚ ਫਿਲਹਾਲ ਅੱਗੇ ਸਾਹਮਣੇ ਆਏਗਾ ਫਿਲਹਾਲ ਇਹਨਾਂ ਜਿਹੜੇ ਬੇਰੋਜ਼ਗਾਰੀ ਪਾਏ ਗਏ ਨੇ ਇੱਕ ਜਣਾ ਇਹਨਾਂ ਦੇ ਵਿੱਚ ਉਹ ਟੈਕਸੀ ਡਰਾਈਵਰ ਹੈ ਜਿਹੜਾ ਮੁਹਿੰਤ ਬਾਕੀ ਜਿਹੜੇ ਤਿੰਨੋ ਵਿਅਕਤੀ ਨੇ ਬੇਰੋਜ਼ਗਾਰ ਨੇ ਇਹ ਕਿਹੜੀ ਚੀਜ਼ ਹੈ ਕੰਪਨੀ ਆ ਵਾਰ-ਵਾਰ ਹੋ ਰਹੀ ਹੈ ਦੋ ਤਿੰਨ ਵਾਰ ਕਟਣਾ ਹੋ ਗਿਆ ਲੱਗਦਾ ਨਹੀਂ ਉਹਨਾਂ ਸਿਕਿਉਰਟੀ ਆਪ ਦਾ ਚਰਚੇਗੀ ਇਹ ਦੇਖੋ ਪੁਲਿਸ ਤਾਂ ਮੁਸਤੈਦ ਹੈ ਹੀ ਪੁਲਿਸ ਨੇ ਬੜੀ ਬੜੀ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ بڑے ਪਿੰਡਾਂ ਦੇ ਅਸੀਂ ਸਰਵੇ ਕੀਤਾ ਉਹਨਾਂ ਦੇ ਸੀਸੀਟੀਵੀਸ ਕੈਮਰਾ ਚੈੱਕ ਕੀਤੇ ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ ਪੁਲਿਸ ਤਾਂ ਬਿਲਕੁਲ ਕੰਮਕਾਰੀ ਰਹੀ ਹੈ ਪਰ ਜਿਹੜੇ ਕੰਟਰੋਲ ਪੰਪ ਜਿਹੜੇ ਮਾਲਕ ਨੇ ਉਹਨਾਂ ਦੇ ਮੈਨੇਜਰਸ ਨੇ ਉਹਨਾਂ ਨੂੰ ਥੋੜੀ ਮੁਸਤੈਦੀ ਰੱਖਣੀ ਚਾਹੀਦੀ ਹੈ ਕਿ ਜੇ ਹੋ ਸਕੇ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਪਰਸਲ ਉੱਤੇ ਮੌਜੂਦ ਰੱਖਣਾ ਚਾਹੀਦਾ ਅਜੀ ਦੇਖੇ ਜਿਹੜੀ ਜਿਹੜੀ ਰੋਜ਼ ਨਾਲ ਵੀਡੀਓ ਜਾਂ ਫੋਟੋਸ ਪੈਂਦੇ ਨੇ ਫੋਟੋਆਂ ਦੇ ਫੋਟੋ ਦੀ ਪੂਰੀ ਆਕਰਕ ਕੁਰੀਸ ਤੇ ਕਿ ਅਸੀਂ ਜੁਆਨੇ ਜਿਹੜਾ ਚੈੱਕ ਕੀਤੀ ਫਲਾਣੀ ਜਿਹੜਾ ਚੈੱਕ ਕੀਤੀ ਖਾਸ ਕਰਕੇ ਇਨਰਿੰਗ ਕੰਪਨੀ ਵੀ ਪਈਆਂ ਜਾ ਰਹੀਆਂ ਨੇ ਦੇ ਲੋਕਾਂ ਕਿ ਉਹ ਚੈੱਕ ਕਰਕੇ ਉਹਨਾਂ ਤੋਂ ਬਿਲਕੁਲ ਸਿਕਿਉਰਟੀ ਨਹੀਂ ਨਹੀਂ ਕਿਉਂ ਉਸ ਤੋਂ ਨਹੀਂ ਉਹਨਾਂ ਦਾ ਕੋਈ ਕਰਦਾ ਹੈ ਬੜੀ ਸਾਹਭਾਈ ਨੇ ਕਿਹਾ ਇੱਕ ਵਾਰ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾਵੇ ਮੈਨੂੰ ਗੜਬੜਾ ਹੈਗੀ ਹੈ ਅਜੇ ਗੜਬੜ ਫਿਰ ਜੇ ਹੋਏਗੀ ਤਾਂ ਤਫਤੀਸ਼ ਵਿੱਚ ਹੀ ਸਾਹਮਣੇ ਆਏ ਇਸ ਗੜਬੜੀ ਇਸ ਲੈਰੀਓ ਵੱਟੀ ਹੈ ਚੋਰੀ ਦੀ ਹੈ ਜਾਂ ਕੀ ਦੀ ਇਹਦੀ ਤਾਂ ਅੱਗੇ ਜਦੋਂ ਅਸੀਂ ਵੈਰੀਫਾਈ ਕਰਾਵਾਂਗੇ ਉਹਦੇ ਵਿੱਚ ਆਰਟੀਆ ਤਾਂ ਵੈਰੀਫਾਈ ਕਰਾ ਕੇ ਅਸੀਂ ਪਤਾ ਲੱਗੇਗਾ ਕਿ ਕਿਸ ਦੇ ਨਾਂ ਤੇ ਫਿਲਹਾਲ ਇਹ ਜਿਹੜਾ ਮੋਹਿਦ ਹੈ ਉਹਦੇ ਨਾਲ ਹੀ ਦੱਸੀ ਜਾ ਰਹੀ ਕਿਉਂਕਿ ਟੈਕਸੀ ਡਰਾਈਵਰ ਦਾ ਹੀ ਕੰਮ ਕਰਦਾ ਹੈ ਅਰੇ ਵੱਡਾ ਵੱਡਾ ਕੋ ਟਾਰਗੇਟ ਤੇ ਸੀਗਾ ਇਹਨਾਂ ਦੇ ਹਾਂਜੀ ਕਿਸੇ ਨੂੰ ਸਮਝ ਆਇਆ ਇਸ ਦਾ ਤਲਵੰਡੀ ਦੇ ਤਲਵੰਡੀ ਦੇ ਵੱਡੇ ਟਾਰਗੇਟ ਸੀਗਾ ਮਾਰਵਾ ਨਹੀਂ ਫਿਲਹਾਲ ਅਜੇ ਕੁਝ ਨਹੀਂ ਹੈਗਾ ਜੋ ਵੀ ਤਸਦੀਕ ਹੋਇਆਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਹਰੇਕ ਪਾਸੇ ਵਿੱਚ ਜਿਹੜੇ 315 ਮੋੜ ਦੇ ਕਾਰਪਸ ਸਿੱਟੇ ਹੋਊ ਕਿ ਮਾਮਲਾ ਇਸ ਤਰ੍ਹਾਂ ਸਿੱਟੇ ਨਾ ਪਾਰਲੀਕਲ ਪਲਾਟ ਤੇ ਜਿਹੜੀ ਗੱਲ ਹੈ ਕੱਲ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਜਿਹੜੇ ਲਾਈਵ ਵੀਡੀਓਸ ਹੈ ਜੀ ਹਾਂ ਕਾਰਪਸ ਪਲਾਟ ਦੇ ਵਿੱਚ ਸਿੱਟੇ ਗਏ ਸੀ ਨਾ ਉਹਦੇ ਵੀਡੀਓ ਵੀ ਲਏ ਜੀ ਉਦੇ ਬਾਰੇ ਜੀ ਦੇਖਾਂਗੇ ਕੀ ਹੈ ਕੱਲ ਇੰਚਾਰ ਸਾਹਿਬ ਉੱਤੇ ਮੌਜੂਦ ਸੀ ਇਹ ਦੱਸਣਾ ਉਹ ਦੰਦੇਦਾਨ ਦੇਖੋ ਉਹ ਨਾ ਫਿਰ ਜੀ ਕੋਈ ਨਾ ਕੋਈ ਕੋਈ ਕਹਿੰਦਾ ਰਿਹਾ ਸਰ ਇੱਕ ਗੋਲੂ ਬੱਚਾ ਵੀ ਨਾਮ ਆ ਰਿਹਾ ਇਸਦੇ ਇਸਦੇ ਕੋਈ ਹੈ ਕਿ ਉਹ ਨਾਲ ਸੰਬੰਧ ਹੈ ਦੱਸ ਗੋਲੂ ਬੱਚਾ ਹੈ ਮੇਰੇ ਹਾਲੀ ਗੋਲੂ ਵੀ ਸਰ ਇਹ ਕੱਲ ਜੇਲ ਰਿਵਿਊ ਚੈਕਿੰਗ ਹੋ ਗਈ ਹੈ ਗੋਲੂ ਬੱਚਾ ਖੁਦ ਗੈਂਗਸਟਰ ਹੀ ਹੈ ਉਹ ਤੋਂ ਕੁਝ ਬਰਾਮਦ ਹੋਇਆ ਜਿਹੜੀ ਜਿਹੜਾ ਧਿਆਨ ਮੈਂ ਤੁਹਾਨੂੰ ਦੱਸਦਾ ਉਹ ਚੈਕਿੰਗ ਵਿੱਚ ਮੈਂ ਵੀ ਮੌਜੂਦ ਸੀਗਾ ਡੀਐਸਪੀ ਸਿਟੀ 2 ਅਤੇ ਮੇਰੇ ਵੱਲੋਂ ਕੱਲ ਚੈਕਿੰਗ ਕੀਤੀ ਗਈ ਸੀ ਸਵੇਰੇ ਜੋ ਵੀ ਟੋਕਿਓ ਕਨਫਿਡੈਂਸ਼ੀਅਲ ਹੁੰਦੀ ਹੈ ਇਹਦੇ ਬਾਰੇ ਤੁਹਾਨੂੰ ਨਹੀਂ ਦੱਸਿਆ ਜਾ ਸਕਦਾ ਕੁਝ ਬਰਾਮਦਗੀਆਂ ਹੋਈਆਂ ਨੇ ਕੁਝ ਉਹਨਾਂ ਨੇ ਜਿਹੜੇ ਪੱਤੀਆਂ ਹੁੰਦੀਆਂ ਜਾਂ ਕੁਝ ਜਿਹੜੇ ਇੰਪਰੋਵਾਈਜ਼ਡ ਜਿਹੜੇ ਹਥਿਆਰ ਨੇ ਇਹਦੇ ਪਿਛੋਂ ਉਹਨਾਂ ਨੇ ਕੁਝ ਕੁਝ ਬਣਾਏ ਹੋਏ ਸੀ ਉਹ ਕੁਝ ਅਸੀਂ ਬਰਾਮਦ ਕੀਤੇ ਆ ਉਰੀ ਚੈਕਿੰਗ ਕੱਲ ਹੋਈ ਕੁਝ ਐਫਆਈਆ ਲਾਉਂਚ ਕੀਤੀ ਗਈ ਹੈ ਇਹਨਾਂ ਦੇ ਛੋਟੇ ਆ ਉਹਨਾਂ ਦਾ ਜਿਹਨਾਂ ਵਾਲੇ ਦਾ ਆਪਣਾ ਪ੍ਰੋਸੀਜਰ ਆ ਉਹਨਾਂ ਨੂੰ ਅਸੀਂ ਹੈਂਡਓਵਰ ਕਰਤੇ ਸੀਗੇ ਉਹਨਾਂ ਦਾ ਆਪਣਾ ਪ੍ਰੋਸੀਜਰ ਉਹ ਅੱਗੇ ਕਾਰਵਾਈ ਕਰਨਗੇ ਸਰ ਜੀ ਜਿਹੜਾ ਆ ਹੈ ਨੈਸ਼ਨਲ ਸੀਏ ਜਾਂ ਕਿਸੇ ਦਾ ਪੁੱਛ ਇਹ ਜੀ ਬੇਸਿਕ ਆ ਦੇਖੋ ਬੇਸਿਕ ਆ ਤਾਂ ਤੁਹਾਡੇ ਸਮੇਂ ਸਰ ਟਾਪ ਆਫ ਪਾਰਟ ਕੁਲਾਈ ਵੀ ਦਿੱਤੀ ਜਾ ਰਹੀ ਹੈ ਸੋ ਵੀ ਟੈਲ ਸਿਕਿਉਰਿਟੀ ਵੀ ਉਸੇ ਕਰਾਂਗੇ ਤੇ ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰੀਕਾਸ਼ਨਸ ਲੈਣੇ ਆ ਉਹਨਾਂ ਬਾਰੇ ਦੱਸਿਆ ਜਾਵੇਗਾ ਕਿਉਂਕਿ ਹਰ ਵਾਰ ਵਰਤਤਾ ਕੁਝ ਹੋਈਆਂ ਨੇ ਤਾਂ ਇਨਾਂ ਵਾਰੇ ਉਹਨਾਂ ਨੂੰ ਜਾਣੂ ਕਰਾਉਣਾ ਜ਼ਰੂਰੀ ਹੈ। ਆਪਸ ਵਿੱਚ ਦੋਸਤ ਨੇ ਜਾਂ ਕੋਈ ਅੰਦੇਸ਼ ਨਹੀਂ ਆਪਸ ਵਿੱਚ। ਮੰਤਿ ਆਪਸ ਚ ਜਾਣਦੇ ਹੀ ਸੀਗੇ ਕਿਉਂਕਿ ਦੋ ਵਾਰ ਦਾ ਤੈਨਾਂ ਨੇ ਇਕੱਠਿਆਂ ਜਾਣ ਦਿੱਤੀਆਂ ਇਕੱਠੇ ਘੁੰਮਦੇ ਸੀ ਇਕੱਠੇ ਹੀ ਤੁਰਦੇ ਫਿਰਦੇ ਆਪਸ ਦੇ ਵਿੱਚ ਇਨਾਂ ਦਾ ਪੂਰਾ ਤਾਲ ਮਿਲ ਸੀਗਾ। ਇਸ ਤਰ੍ਹਾਂ ਕੋਈ ਵਾਰਤਾ ਕੋਈ ਕੀਤੀ ਐ ਉਸੇ ਵਾਰਤ। ਤੇ ਫਿਲਹਾਲ ਅਸਲੀ ਵਾਰਤਾ ਕੋਈ ਸਾਹਮਣੇ ਨਹੀਂ ਆਈ। ਇਨਾਂ ਕੋਲ ਬਰਾਮਦਗੀ ਜ਼ਰੂਰ ਹੋਈ ਹੈ। ਫਿਲਹਾਲ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ ਉਹ ਅਸੀਂ ਦੱਸਾਂਗੇ ਸਰ ਇਹ ਕਿੰਨੇ ਟਾਈਮ ਤੇ ਕਾਬੇ ਜਿੱਤਰ ਜਮਾ ਹੋ ਰਿਹਾ ਹੈ ਫਿਲਹਾਲ ਤਾਂ ਹੀ ਦੋ ਵਾਰ ਤਾਂ ਈ ਸਾਡੇ ਸਾਹਮਣੇ ਦੋਨਾਂ ਤੇ ਐਫ ਆਰ ਦਰਜ ਹੈ ਇੱਕ ਠੀਕ ਹੈ ਹਾਂਜੀ